ਦੋਸਤੋ, ਆਪਾਂ ਇਹਨਾਂ ਦਿਨਾਂ ਦੇ ਵਿੱਚ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਮਨਾ ਰਹੇ ਹਾਂ। ਆਪਾਂ ਨੂੰ ਪਤਾ ਵੀ ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦੇ ਇਹਨਾਂ ਦਿਨਾਂ ਦੇ ਵਿੱਚ ਹੀ ਸ਼ਹਾਦਤ ਦਾ ਜਾਮ ਪੀ ਕੇ ਗਏ ਸੀਗੇ। ਜਿੱਥੇ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਕੁਰਬਾਨੀ ਤੋਂ ਪ੍ਰੇਰਨਾ ਵੀ ਲੈਂਦੇ ਹਾਂ, ਉੱਥੇ ਇਸ ਨਾਂ ਦੇ ਉੱਤੇ ਵੀਰ ਬਾਲ ਦਿਵਸ, ਉਹ ਬਾਲ ਦਾ ਰੂਪ ਦੇ ਕੇ ਜਿਹੜੇ ਦੇਸ਼ ਦੇ ਹਾਕਮ ਕੀ ਸੁਨੇਹਾ ਦੇਣਾ ਚਾਹੁੰਦੇ ਆ ਸਾਡੇ ਲਈ, ਉਹ ਸਾਹਿਬਜ਼ਾਦੇ ਜਿਹੜੇ ਸਾਹਿਬਜ਼ਾਦੇ ਬੜੇ ਛੋਟੀ ਉਮਰ ਦੇ ਵਿੱਚ ਜੰਗ ਦੇ ਮੈਦਾਨ ਦੇ ਵਿੱਚ ਤੇ ਚਾਹੇ ਉਹ ਨੀਹਾਂ ਦੇ ਵਿੱਚ ਚਿਣੇ ਗਏ, ਬਹੁਤ ਵੱਡੀ ਕੁਰਬਾਨੀਆਂ ਇਤਿਹਾਸ ਦੇ ਵਿੱਚ ਬਹੁਤ ਸੁਨਹਿਰੀ ਅੱਖਰਾਂ ਦੇ ਵਿੱਚ ਉਹਨਾਂ ਦੇ ਨਾਂ ਜਿਹੜੇ ਆ ਲਿਖੇ ਰਹਿਣਗੇ। ਤੇ ਇਹ ਵੀਰ ਬਾਲ ਦਿਵਸ ਜਿਹੜਾ ਆ, ਉਹਦੇ ਪਿੱਛੇ ਮਨਸ਼ਾ ਕੀ ਆ ਕੇਂਦਰ ਸਰਕਾਰ ਦੀ, ਉਹਦੇ ਤੇ ਅੱਜ ਗੱਲ ਕਰਾਂਗੇ। ਸਾਡੇ ਨਾਲ ਜੁੜੇ ਹੋਏ ਨੇ ਪ੍ਰੋਫੈਸਰ ਜੈਪਾਲ ਜੀ, ਉੱਘੇ ਚਿੰਤਕ। ਜੀ ਆਇਆਂ ਜੀ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਗਿੱਲ ਸਾਹਿਬ।
ਜਿਵੇਂ ਕੁਰਬਾਨੀ ਜਿੱਡੀ ਵੱਡੀ ਆ ਜੀ,
ਜੀ,
ਉਹਦੇ ਤੇ ਮਤਲਬ ਕਿਸ ਢੰਗ ਦੇ ਨਾਲ ਜਿਹੜੀ ਆ ਸਾਡੇ ਹਾਕਮ ਧਿਰ ਕਿਸ ਢੰਗ ਦੇ ਨਾਲ ਰਿਐਕਟ ਕਰ ਰਹੀਆਂ ਹੈ, ਇਹ ਗੱਲ ਦੱਸ ਕੇ ਵੀਰਵਾਲ ਦੇ ਨਾਂ ਦੇ ਉੱਤੇ, ਇਹਦੇ ਬਾਰੇ ਦੱਸਿਓ ਜੀ।
ਅਹ ਗਿੱਲ ਸਾਹਿਬ, ਦਰਅਸਲ ਇਹ ਗੱਲ ਸ਼ੁਰੂ ਕਿੱਥੋਂ ਹੋ ਗਈ? ਜਦੋਂ ਦੋ ਹਜ਼ਾਰ ਚੌਦਾਂ ਚ ਜੀ ਪ੍ਰਧਾਨ ਮੰਤਰੀ ਬਣਦੇ ਹੈ, ਤਾਂ ਉਦੋਂ ਕਿਉਂਕਿ ਸੋਸ਼ਲ ਮੀਡੀਆ ਵੀ ਬਹੁਤ ਜ਼ਿਆਦਾ ਹੁੰਦਾ ਹੈ ਤੇ ਇਹਨਾਂ ਦਾ I T cell ਦਾ ਜਿਹੜਾ ਤਾਣਾ ਬਾਣਾ ਹੈ ਉਹ ਵੀ ਬਹੁਤ ਵੱਡਾ ਹੈ।
ਜੀ
ਪਹਿਲਾਂ ਪਹਿਲਾਂ ਇਹਨਾਂ ਨੇ ਦੋ ਕੁ ਸਾਲ ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਦੇ ਨਾਂ ਦੇ ਉੱਤੇ ਜਿਹੜਾ ਬਾਲ ਦਿਵਸ ਬਹੁਤ ਦੇਰ ਤੋਂ ਮਨਾਇਆ ਜਾਂਦਾ ਹੈ, ਉਸ ਨੂੰ ਰੱਦ ਕਰਨ ਲਈ ਉਹਦੇ ਵਿਰੁੱਧ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਦੱਸ ਕੇ ਦੋਵਾਂ ਨੂੰ ਕੰਪੇਅਰ ਕਰਦੇ ਰਹੇ ਆਪਸ 'ਚ ਵੀ ਇਹ ਇਹਦੇ ਮੁਕਾਬਲੇ ਤੇ ਆਹ ਬਾਲ ਦਿਵਸ ਚਾਹੀਦਾ।
ਜੀ
ਉਹਦੇ 'ਚ ਸਾਡੇ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਹੈ, ਜਿਹੜੇ ਪੂਰੀ ਡੂੰਘਾਈ ਨਾਲ ਗੱਲਾਂ ਨੂੰ ਕਈ ਵਾਰੀ ਘੱਟ ਵਾਚਦੇ ਆ, ਜਾਂ ਇਸ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਪੋਸਟ ਆਈ ਗਾਹਾਂ ਧੱਕੀ, ਪੋਸਟ ਆਈ ਗਾਹਾਂ ਕਰਤੀ, ਉਹ ਇੱਕ ਬਹੁਤ ਵੱਡਾ ਪ੍ਰਚਾਰ ਇਸ ਗੱਲ ਦਾ ਹੋਇਆ ਤੇ ਉਹਦੇ ਨਾਲ ਉਹਨਾਂ ਨੇ ਇੱਕ ਜ਼ਮੀਨ ਤਿਆਰ ਕਰ ਲਈ ਵੀ ਇਹ ਬਾਲ ਦਿਵਸ ਸਾਹਿਬਜ਼ਾਦਿਆਂ ਦੇ ਨਾਂ ਤੇ ਮਨਾਉਣਾ ਚਾਹੀਦਾ। ਹੁਣ ਕਿਉਂਕਿ ਨਹਿਰੂ ਦੇ ਤਾਂ ਕਿਸੇ ਵੀ ਗੱਲ ਦੇ ਉੱਤੇ ਮੋਦੀ ਜੀ ਜਿਹੜੇ ਹੈ ਉਹ ਉਹ ਆਪਣੀ ਗੱਲ ਨੂੰ ਘੜੀਸ ਲੈਂਦੇ ਆ ਉਹਨਾਂ ਨੂੰ। ਉਹ ਜੇ ਉਹਨਾਂ ਨੂੰ ਲੱਗਦਾ ਸੀ ਕਿ ਨਹਿਰੂ ਦੇ ਨਾਂ ਤੇ ਨਹੀਂ ਮਨਾਉਣਾ, ਉਹ ਆਪਦਾ ਕੋਈ ਕਰ ਲੈਂਦੇ, ਉੱਦਣ ਹਟ ਦਿੰਦੇ, ਨੋਟੀਫਿਕੇਸ਼ਨ ਕਰਨ ਦੇ। ਉਹਦੇ ਵਿੱਚ ਨਹਿਰੂ ਵਰਸਸ ਸਾਹਿਬਜ਼ਾਦੇ ਇਹ ਕਰਨ ਦੀ ਲੋੜ ਨਹੀਂ ਸੀ, ਪਰ ਇਹਦੇ 'ਚ ਉਹ ਦੋ ਨਿਸ਼ਾਨੇ ਫੁੰਡ ਰਹੇ ਸੀ, ਇੱਕ ਤਾਂ ਨਹਿਰੂ ਨੂੰ ਭੰਡ ਰਹੇ ਸੀ ਤੇ ਦੂਜਾ ਆਪਦੀ ਜਾਨ 'ਚ ਸਿੱਖ ਸੈਂਟੀਮੈਂਟ ਨੂੰ ਆਪਦੇ ਨਾਲ ਲੈ ਰਹੇ ਸੀ। ਇਹ ਇਹ ਇੱਥੋਂ ਸਾਜ਼ਿਸ਼ ਸ਼ੁਰੂ ਹੁੰਦੀ ਹੈ, ਕਈ ਸਾਲ ਇਹ ਚੱਲਿਆ।
ਤੇ ਫਿਰ ਪ੍ਰੋਬਲਮ ਆ ਗਈ ਵੀ ਉਹ ਤਾਂ ਚੌਦਾਂ ਨਵੰਬਰ ਹੁੰਦਾ ਤੇ ਇਹ ਇਹ ਦਸੰਬਰ ਦੀਆਂ ਕੁਰਬਾਨੀਆਂ ਨੇ, ਵੀ ਇਹਦਾ ਕੀ ਕਰੀਏ। ਕਰਦੇ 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 ਫਿਰ ਉਹ ਇਹਨੂੰ ਦਸੰਬਰ 'ਚ ਲੈ ਆਏ ਤੇ ਇਹਨਾਂ ਨੇ ਇਹਨੂੰ ਵੀਰ ਬਾਲ ਦਿਵਸ ਕਹਿ ਦਿੱਤਾ। ਹੁਣ ਦੋ ਹੀ ਗੱਲਾਂ, ਵੀਰ ਵੀਰ ਸ਼ਬਦ ਤੇ ਵੀ ਸਿੱਖ ਧਰਮ ਨੂੰ ਵੀ ਇਤਰਾਜ਼ ਹੈ, ਸਾਨੂੰ ਵੀ ਇਤਰਾਜ਼ ਹੈ, ਆਮ ਚਿੰਤਕਾਂ ਨੂੰ ਵੀ ਇਤਰਾਜ਼ ਹੈ ਵੀਰ ਸ਼ਬਦ ਦੇ ਉੱਤੇ। ਬਾਲ ਦੇ ਉੱਤੇ ਉਦੋਂ ਵੀ ਵੱਡਾ ਜਿਹੜਾ ਹੈਗਾ ਇਤਰਾਜ਼ ਹੈ। ਤੀਜਾ ਕਿ ਕੱਲਾ ਜਿਹੜੇ ਛੋਟੇ ਸਾਹਿਬਜ਼ਾਦੇ ਹੈ ਉਹੀ ਨਹੀਂ, ਇਹ ਤਾਂ ਸ਼ਹਾਦਤਾਂ ਦੀ ਇੱਕ ਲੜੀ ਹੈ ਬਹੁਤ ਵੱਡੀ।
ਬਿਲਕੁਲ।
ਸਮੁੱਚੇ ਨੂੰ ਸਿੱਖ ਧਰਮ ਮਨਾਉਂਦਾ ਆ ਰਿਹਾ, ਸੰਗਤਾਂ ਮਨਾਉਂਦੀਆਂ ਰਹੀਆਂ ਨੇ, ਤੇ ਉਹਦੇ ਵਿੱਚ ਚਾਹੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਚਾਹੇ ਉਹਨਾਂ ਦੇ ਨਾਲ ਤਿੰਨ ਜਿਹੜੇ ਸਾਡੇ ਪੰਜ ਪਿਆਰੇ ਸੀਗੇ, ਅਹ ਭਾਈ ਸਾਹਿਬ ਸਿੰਘ, ਭਾਈ ਮੋਹਕਮ ਸਿੰਘ, ਭਾਈ ਹਿੰਮਤ ਸਿੰਘ, ਜਿਹੜੇ ਉੱਥੇ ਸ਼ਹਾਦਤ ਦਾ ਜਾਮ ਪੀਤਾ ਜਿਨ੍ਹਾਂ ਨੇ ਵੱਡੇ ਸਾਹਿਬਜ਼ਾਦਿਆਂ ਦੇ ਨਾਲ, ਉਹਨਾਂ ਦੀਆਂ ਸ਼ਹਾਦਤਾਂ ਵੀ ਅਸੀਂ ਮਨਾਉਂਦੇ। ਇੱਥੇ ਵੀ ਬਾਲ ਜਾਂ ਨਾ ਬਾਲ ਦਾ ਸਵਾਲ ਨਹੀਂ ਗਾ। ਇੱਕ ਤਾਂ ਇਹ ਹੈ, ਇੱਕ ਤਾਂ ਉਹਨਾਂ ਸ਼ਹਾਦਤਾਂ ਨੂੰ ਪਿਛਾਹਾਂ ਕਰ ਦਿੱਤਾ, ਇਹਨਾਂ ਨੂੰ ਇਹ ਲੈ ਆਂਦਾ। ਦੂਜਾ, ਸਿੱਖ ਧਰਮ ਦੇ ਵਿੱਚ ਇੱਕ ਹੋਰ ਵੱਡੀ ਗੱਲ ਹੈ, ਇਹ ਉਮਰ ਦਾ ਸਵਾਲ ਨਹੀਂ ਗਾ। ਬਾਬਾ ਬੁੱਢਾ ਜੀ ਦਾ ਸਥਾਨ ਸਿੱਖ ਧਰਮ 'ਚ ਬਹੁਤ ਉੱਚਾ ਰਿਹਾ। ਜਦੋਂ ਉਹਨਾਂ ਨੂੰ ਬਾਬਾ ਕਿਹਾ ਉਦੋਂ ਉਹ ਬਹੁਤ ਹੀ ਛੋਟੀ ਉਮਰ ਦੇ ਸੀ, ਉਹਨਾਂ ਦੀ ਅਕਲ ਦੇ ਹਿਸਾਬ ਨਾਲ ਉਹਨਾਂ ਨੂੰ ਕਹਿਤਾ ਵੀ ਇਹ ਤਾਂ ਬਾਬਾ ਹੈ, ਠੀਕ ਹੈ ਨਾ। ਤੇ ਉਹ ਲੰਬਾ ਸਮਾਂ ਕਈ ਗੁਰੂ ਸਾਹਿਬਾਨ ਦੇ ਪੀਰੀਅਡ 'ਚ ਚੱਲੇ ਉਹ। ਤੇ ਇਸੇ ਤਰ੍ਹਾਂ ਨਾਲ ਅਸੀਂ ਇਹਨਾਂ ਸਾਹਿਬਜ਼ਾਦਿਆਂ ਨੂੰ ਬਾਬਾ ਕਹਿੰਦੇ ਹਾਂ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਠੀਕ ਹੈ ਕਿ ਇਸ ਤਰ੍ਹਾਂ ਕਰਕੇ ਕਹਿੰਦੇ ਹਾਂ। ਅਸੀਂ ਇਹਨਾਂ ਨੂੰ ਬੱਚੇ ਮੰਨਦੇ ਹੀ ਨਹੀਂ, ਕਿਉਂਕਿ ਉਹਨਾਂ ਦੀ ਕੁਰਬਾਨੀ ਬੱਚਿਆਂ ਵਾਲੀ ਹੈ ਹੀ ਨਹੀਂ। ਇੱਕ ਤਾਂ ਇਹ ਛੁਟਿਆਇਆ ਹੈ ਇਸ ਕਰਕੇ। ਦੂਜਾ ਇਹ ਹੈ ਕਿ ਵੀ ਅਹ ਪਹਿਲਾਂ ਵੀ ਕਿਤੇ ਨਾ ਕਿਤੇ ਵੀਰ ਦੇ ਉੱਤੇ ਮੈਂ ਪਹਿਲਾਂ ਆ ਜਾ ਫਿਰ ਦੁਬਾਰਾ, ਕਿਉਂਕਿ ਆਰ ਐਸ ਐਸ ਦੀ ਇੱਕ ਪਰੰਪਰਾ ਹੈ ਵੀ ਉਹ ਆਪਦੀ ਸ਼ਬਦਾਵਲੀ ਦੇ ਵਿੱਚ ਚਾਹੇ ਕਿਸੇ ਦੀ ਵੀਰਤਾ ਕੋਈ ਹੈ ਚਾਹੇ ਨਹੀਂ ਹੈ, ਜਿਹੜੀ ਉਹਨਾਂ ਨੂੰ ਲੱਗਦੀ ਹੈ ਵੀ ਉਹ ਬੜਾ ਵੀਰ ਸੀਗਾ, ਉਹ ਉਹਦੇ ਨਾਲ ਵੀਰ ਹਕੀਕਤ ਰਾਏ, ਵੀਰ ਸਾਵਰਕਰ, ਵੀਰ ਸਾਵਰਕਰ ਦੀ ਜਿਹੜੀ ਗੱਲ ਹੈ ਸਾਰੀ ਦੀ ਸਾਰੀ, ਤੁਸੀਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਉਹਨਾਂ ਵੀਰਾਂ ਦੇ ਨਾਲ ਜਾ ਕੇ ਮਿਲਾ ਦਿੰਦੇ ਹੋ ਜਿਹੜਿਆਂ ਨੂੰ ਵੀਰ ਕਹਿਣ ਲਈ ਵੀ ਸਾਡਾ ਤਾਂ ਘੱਟੋ ਘੱਟ ਦਿਲ ਨਹੀਂ। ਅਸੀਂ ਸਮਝਦੇ ਹਾਂ ਵੀ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੀ ਐਦੂੰ ਵੱਡੀ ਤੋਹੀਨ ਕੋਈ ਹੋ ਹੀ ਨਹੀਂ ਸਕਦੀ ਕਿ ਉਹਨਾਂ ਦੇ ਨਾਲ ਤੁਸੀਂ ਵੀਰ ਲਾ ਦਿਓ। ਇਹ ਉਹ ਕੋਈ ਇਸ ਤਰ੍ਹਾਂ ਦੇ ਵੀਰ ਨਹੀਂ, ਉਹ ਬਹੁਤ ਉਹਨਾਂ ਦੀ ਐਦੂੰ ਉੱਤੇ ਦੀ ਗੱਲ ਹੈ। ਅਗਲੀ ਗੱਲ ਦੋਸਤੋ ਹੋਰ ਇੱਕ ਨਾਲ ਦੀ ਨਾਲ ਕੀ ਹੋਈ, ਇਸ ਦੇ ਵਿੱਚ ਤਿੰਨ ਦੋ ਤਿੰਨ ਤਰ੍ਹਾਂ ਦੀ ਪੋਲਿਟਿਕਸ ਚੱਲੀ ਇਹਦੇ ਵਿੱਚ ਦੋ ਹਜ਼ਾਰ ਚੌਦਾਂ।
ਦੂਸਰੀ ਇੱਕ ਚੱਲੀ, ਪਹਿਲਾਂ ਵੀ ਸਿੱਖਾਂ ਦੇ ਵਿੱਚ ਇਹ ਗੱਲ ਆਉਂਦੀ ਰਹੀ ਵੀ ਇਹ ਸ਼ਹਾਦਤਾਂ ਹੋਈਆਂ ਨੇ, ਇਹਨਾਂ ਨੂੰ ਅਫਸੋਸ ਵਜੋਂ ਮਨਾਇਆ ਜਾਣਾ ਚਾਹੀਦਾ, ਕੁਛ ਹੋਰ ਹੈ। ਪਰ ਇੱਕ ਸਿੱਖ ਪਰੰਪਰਾ ਇਸ ਤੋਂ ਉਲਟ ਰਹੀ ਸਾਡੀ। ਸਿੱਖ ਪਰੰਪਰਾ ਸਾਡੀ ਰਹੀ ਵੀ ਅਸੀਂ ਸ਼ਹਾਦਤਾਂ ਨੂੰ, ਚਾਹੇ ਉਹ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੈ, ਚਾਹੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੈ, ਚਾਹੇ ਹੋਰ ਸਿੱਖਾਂ ਦੀ ਸ਼ਹਾਦਤ ਹੈ, ਚਾਹੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਇਹਨਾਂ ਸ਼ਹਾਦਤਾਂ ਦੀਆਂ ਅਸੀਂ ਵਾਰਾਂ ਗਾਉਂਦੇ, ਅਸੀਂ ਇਹਨਾਂ ਸ਼ਹਾਦਤਾਂ ਦੀਆਂ ਕਵੀਸ਼ਰੀਆਂ ਗਾਉਂਦੇ ਹਾਂ, ਤਾਂ ਕਿ ਜਿਹੜੀ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਪੀੜ੍ਹੀਆਂ ਨੇ ਉਹਨਾਂ ਦੇ ਅੰਦਰ ਉਹ ਜਿਹੜਾ ਵੈਲਰ ਹੈ, ਉਹ ਜਿਹੜੀ ਜਜ਼ਬਾ ਹੈਗਾ ਲੜਾਈ ਦਾ, ਉਹ ਬਣਿਆ ਰਹੇ, ਨਾ ਕਿ ਰੋਣ ਧੋਣ ਪਵੇ। ਮਤਲਬ ਇਹ ਇੱਕ ਪਰੰਪਰਾ ਰਹੀ ਹੈ ਸਾਡੀ, ਜਿਸ ਕਰਕੇ ਅਸੀਂ ਜ਼ੁਲਮ ਦੇ ਵਿਰੁੱਧ ਹਮੇਸ਼ਾ ਹੀ ਖੜੇ ਹੋ ਜਾਂਦੇ ਹਾਂ। ਪੰਜਾਬੀ ਖਾਸ ਤੌਰ ਤੇ ਕੋਈ ਵੀ ਕਿਸੇ ਤਰ੍ਹਾਂ ਦਾ ਜ਼ੁਲਮ ਹੋਵੇ, ਉਹਨਾਂ ਜ਼ੁਲਮਾਂ ਦੇ ਵਿਰੁੱਧ ਡਟ ਕੇ ਖੜ ਜਾਂਦੇ ਆ, ਕਿਉਂਕਿ ਆਹ ਪਰੰਪਰਾਵਾਂ ਨੇ। ਅਸੀਂ ਸਿਰ ਫੜ ਕੇ ਨਹੀਂ ਬਹਿੰਦੇ ਵੀ, ਵੀ ਸ਼ਹੀਦ ਹੋ ਗਏ ਬੱਚੇ ਵੀ ਰੋਣ ਪਿੱਟਣ ਲੱਗ ਜਾਈਏ। ਅਸੀਂ ਉਹਨਾਂ ਸ਼ਹਾਦਤਾਂ ਦੀ ਦਾ ਜਸ ਗਾਇਨ ਕਰਕੇ, ਉਹਨਾਂ ਦੀਆਂ ਵਾਰਾਂ ਗਾ ਕੇ ਜਿਹੜੀ ਪੀੜ੍ਹੀ ਗਾਹਾਂ ਤੇ ਗਾਹਾਂ ਆਉਂਦੀ ਹੈ ਉਹਦੇ ਅੰਦਰ ਉਹ ਜਜ਼ਬਾ ਪੈਦਾ ਕਰਦੇ ਹਾਂ, ਉਹਨਾਂ ਵਰਗੇ ਬੰਦੇ ਹੋਰ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਭਾਵਨਾ ਲੋਕਾਂ 'ਚ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਮਤਲਬ ਇਹ ਹੈਗਾ। ਸੋ ਜਦੋਂ ਤੁਸੀਂ ਇੱਧਰਲੇ ਪਾਸੇ ਜੀ ਨੂੰ ਲੈ ਜਾਂਦੇ ਹੋ ਤਾਂ ਤੁਸੀਂ ਇਹ ਵੀ ਇੱਕ ਨੁਕਸਾਨ ਕਰਦੇ ਹੋ। ਦੂਸਰਾ ਤੀਸਰੀ ਗੱਲ ਇਹ ਕਿ ਵੀ ਜਦੋਂ ਇਹ ਚੌਦਾਂ ਨਵੰਬਰ ਤੋਂ ਤਾਂ ਟਲ ਕੇ ਫਿਰ ਦਸੰਬਰ 'ਚ ਆ ਗਈ ਗੱਲ ਕਹਾਣੀ। ਹੁਣ ਜੇ ਦਸੰਬਰ 'ਚ ਆ ਗਈ ਤਾਂ ਉਹਦੇ 'ਚ ਇੱਕ ਹੋਰ ਛੇੜਾ ਛੇੜ ਲਿਆ ਨਾਲ ਹੀ, ਕਿਉਂਕਿ ਪੱਚੀ ਦਸੰਬਰ ਨੂੰ ਕ੍ਰਿਸਮਸ ਆਉਂਦੀ, ਈਸਾ ਮਸੀਹ ਤਕਰੀਬਨ ਪੱਚੀ ਆਪਣੇ ਦੋ ਹਜ਼ਾਰ ਸਾਲ ਪਹਿਲਾਂ ਹੋ ਗਏ। ਹੁਣ ਉਹਨਾਂ ਦੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਕਈ ਸੌ ਸਾਲ ਪਹਿਲਾਂ ਦੀ ਸ਼ਹਾਦਤ ਹੈ ਤੇ ਸੂਲੀ ਤੇ ਚੜ੍ਹਦੇ ਆ, ਜ਼ੁਲਮ ਦੇ ਵਿਰੁੱਧ ਬੋਲਦੇ ਹੋਏ ਸੂਲੀ ਤੇ ਚੜ੍ਹਦੇ ਆ। ਉਹ ਆਪਣੇ ਆਪ 'ਚ ਇੱਕ ਪਰੰਪਰਾ ਹੈ, ਜਿਹੜੀ ਪਰੰਪਰਾ ਸਿੱਖੀ ਦੇ ਨਾਲ ਕਿਸੇ ਵੀ ਤਰ੍ਹਾਂ ਨਾਲ ਟਕਰਾਅ 'ਚ ਨਹੀਂ ਹੈ। ਜਿਸ ਤਰ੍ਹਾਂ ਸਿੱਖੀ ਦੀ ਪਰੰਪਰਾ ਇਹ ਹੈ ਕਿ ਵੀ ਅਸੀਂ ਜ਼ੁਲਮ ਵਿਰੁੱਧ ਡਟ ਜਾਣਾ, ਕੁਰਬਾਨੀਆਂ ਦੇ ਦਿਆਂਗੇ, ਸੀ ਨਹੀਂ ਕਰਾਂਗੇ, ਸਬਰ ਤੇ ਸੰਤੋਖ ਦੇ ਨਾਲ ਉਹਨਾਂ ਕੁਰਬਾਨੀਆਂ ਦੇ ਨਾਲ ਜ਼ੁਲਮ ਦਾ ਟਾਕਰਾ ਕਰਾਂਗੇ।
ਹੂੰ
ਉਹ ਵੀ ਇੱਕ ਟਾਕਰਾ ਸੀਗਾ। ਉਹਨੂੰ ਘਟਾਉਣਾ ਸ਼ੁਰੂ ਕਰ ਲਿਆ ਤੇ ਵੀ ਅਸੀਂ ਇੱਕ ਬਹੁਤ ਵੱਡਾ ਪ੍ਰਾਪੇਗੰਡਾ ਉਸੇ I T cell ਨੇ ਫੇਰ ਚਲਾਇਆ ਕਈ ਸਾਲ ਵੀ ਕੀ ਸਾਨੂੰ ਕ੍ਰਿਸਮਸ ਮਨਾਉਣੀ ਚਾਹੀਦੀ ਹੈ ਜਾਂ ਸਾਹਿਬਜ਼ਾਦਿਆਂ ਦਾ ਸ਼ਹਾਦਤ ਤੇ ਦੁੱਖ ਮਨਾਉਣਾ ਚਾਹੀਦਾ। ਜਿਹੜੀ ਸਵਾਲ ਤੁਹਾਡੇ ਸਾਹਮਣੇ ਇਹੋ ਜਿਹੇ ਖੜੇ ਕਰਕੇ ਕਈ ਸਾਲ ਇਹ ਚਲਾਇਆ। ਨਾਲ ਦੀ ਨਾਲ ਹੀ ਕਿਉਂਕਿ ਉਹ ਜਿਹੜੀ ਆਰ ਐਸ ਐਸ ਚਲਾ ਰਹੀ ਸੀ ਉਹ ਤਾਂ ਦੇਸ਼ ਭਰ ਦੇ ਵਿੱਚ ਈਸਾਈਆਂ ਦੇ ਚਰਚਾਂ ਤੇ ਹਮਲੇ ਕਰਦੀ ਹੈ। ਆ ਹੁਣ ਕਈ ਦਿਨਾਂ ਤੋਂ ਬਹੁਤ ਤੇਜ਼ ਹੋਇਆ ਹੋਇਆ ਇਹ ਹਮਲਾ, ਜਦੋਂ ਕ੍ਰਿਸਮਸ ਆਉਂਦੀ ਹੈ ਈਸਾਈਆਂ ਤੇ ਹਮਲੇ ਸ਼ੁਰੂ ਹੋ ਜਾਂਦੇ ਆ। ਕਲਕੱਤੇ ਇੱਕ ਗਿਰਜਾ ਘਰ 'ਚ ਜਾ ਕੇ ਉਹ ਬੰਦੇ ਜਿਹੜੇ ਆ ਬਜਰੰਗ ਦਲ ਵਾਲੇ, ਉਹ ਉਹਨੂੰ ਪਾਦਰੀ ਨੂੰ ਇੱਥੋਂ ਫੜ ਕੇ ਕਹਿ ਰਹੇ ਆ ਵੀ ਤੁਹਾਡੇ ਤਾਂ ਉੱਥੋਂ ਆਏ ਸੀਗੇ, ਤੁਸੀਂ ਉੱਥੇ ਜਾਓ, ਇੱਥੇ ਕੀ ਕਰਦੇ ਹੋ।
ਤੇ ਇੱਕ ਵਿਚਾਰੀ ਹੈਂਡੀਕੈਪਡ ਕੁੜੀ ਹੈ, ਉਹਨੂੰ ਬੀਜੇਪੀ ਦੀ ਲੀਡਰ ਫੜ ਕੇ ਕੁੱਟ ਰਹੀ ਹੈ ਵੀ ਤੁਹਾਡਾ ਇੱਥੇ ਕੀ ਕੰਮ। ਇੱਕ ਉੱਥੇ ਉੜੀਸਾ ਦੇ ਵਿੱਚ ਵਿਚਾਰੇ ਉੱਥੇ ਉਹ ਕ੍ਰਿਸਮਸ ਦਾ ਸਮਾਨ ਵੇਚ ਰਹੇ ਬੱਚੇ ਸੜਕ ਤੇ, ਉਹਨਾਂ ਨੂੰ ਉਠਾ ਦਿੰਦੇ ਚੱਕ ਕੇ। ਜਾਣੀ ਮੇਰਾ ਭਾਵ ਇਹ ਹੈ ਵੀ ਜਿਹੜਾ ਉਹਨਾਂ ਦਾ ਏਜੰਡਾ ਹੈ, ਉਸ ਏਜੰਡੇ ਦੇ ਵਿੱਚ ਬਹੁਤ ਵੱਡਾ ਸਿੱਖ ਸੈਂਟੀਮੈਂਟ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਵਰਸਿਸ ਕਰਕੇ ਕਿ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਕ੍ਰਿਸਮਸ ਦੀਆਂ ਵਧਾਈਆਂ ਕਿਉਂ ਦਿੱਤੀਆਂ ਜਾਣ। ਲੋਕਾਂ ਨੇ ਪਾਉਣੀਆਂ ਸ਼ੁਰੂ ਕਰਤੀਆਂ ਵੀ ਮੈਂ ਕ੍ਰਿਸਮਸ ਦੀ ਵਧਾਈ ਨਹੀਂ ਦੇ ਸਕਦਾ, ਇਹ ਤਾਂ ਸ਼ਹਾਦਤ ਸਾਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ। ਉਹ ਸ਼ਹਾਦਤ ਵੀ ਆਪਣੇ ਆਪਣੀ ਵੱਡੀ ਕੁਰਬਾਨੀ ਦੇ ਤੌਰ ਤੇ, ਜਜ਼ਬੇ ਦੇ ਤੌਰ ਤੇ ਮਨਾਈ ਜਾਣੀ ਚਾਹੀਦੀ ਹੈ। ਤੇ ਈਸਾ ਮਸੀਹ ਦਾ ਤਾਂ ਬਲਕਿ ਸਾਨੂੰ ਸਾਰਿਆਂ ਨੂੰ ਇਸ ਕਰਕੇ ਵੀ ਮਨਾਉਣਾ ਚਾਹੀਦਾ ਵੀ ਉਹ ਵੀ ਜ਼ੁਲਮ ਦੇ ਵਿਰੁੱਧ ਲੜੇ। ਇਹ ਕਰਨ ਦੀ ਨਾ ਸਿੱਖ ਧਰਮ ਦੀ ਕੋਈ ਰਵਾਇਤ ਰਹੀ ਹੈ ਇਹ ਜੀ ਵੀ ਦੂਜੇ ਧਰਮਾਂ ਨੂੰ ਨਿੰਦੀਏ। ਇਹ ਆਹ ਦਸ ਬਾਰਾਂ ਸਾਲਾਂ ਤੋਂ ਜਾਣ ਬੁੱਝ ਕੇ ਇੱਕ ਐਨ ਏਜੰਡਾ ਖੜਾ ਕਰਕੇ, ਇੱਕ ਨੈਰੇਟਿਵ ਖੜਾ ਕਰਕੇ ਉਹ ਵੀ ਬਹੁਤ ਸਾਰੀ ਵੱਡੀ ਪੱਧਰ ਦੇ ਉੱਤੇ ਕੀਤਾ। ਸੋ ਇਸ ਲਈ ਜਿਹੜਾ ਹੈਗਾ ਵੀ ਵੀਰ ਬਾਲ ਦਿਵਸ, ਹਾਲਾਂਕਿ ਜਿੰਨੀਆਂ ਸਿੱਖ ਸੰਸਥਾਵਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਬਹੁਤ ਵੱਡੇ ਵੱਡੇ ਅਕਾਲੀ ਲੀਡਰ ਨੇ, ਬਹੁਤ ਵੱਡੇ ਵੱਡੇ ਸਿੱਖ ਵਿਦਵਾਨ, ਸਾਰੇ ਦੇ ਸਾਰੇ ਕਹਿ ਚੁੱਕੇ ਹੈ ਵੀ ਸਾਨੂੰ ਇਹ ਦਿਨ ਮਨਜ਼ੂਰ ਨਹੀਂ ਹੈਗਾ, ਇਹ ਕੋਈ ਵੀਰ ਬਾਲ ਦਿਵਸ ਨਹੀਂ ਹੈ, ਅਸੀਂ ਤਾਂ ਸਾਹਿਬਜ਼ਾਦਿਆਂ ਦੇ ਦਿਨ ਹੀ ਮਨਾਉਂਦੇ ਹਾਂ, ਜਾਂ ਸਾਹਿਬਜ਼ਾਦਿਆਂ ਦੇ ਬਹਾਨੇ ਜਿਹੜੀਆਂ ਹੋਰ ਸ਼ਹਾਦਤਾਂ ਹੋਈਆਂ ਨੇ, ਮਾਤਾ ਗੁਜਰੀ ਦੀ ਆਪਣੀ ਸ਼ਹਾਦਤ ਵੀ ਇਹਦੇ ਵਿੱਚ ਸ਼ਾਮਲ ਹੈ, ਅਸੀਂ ਤਾਂ ਉਹਨਾਂ ਨੂੰ ਸਾਰੀਆਂ ਨੂੰ ਮਨਾਉਂਦੇ ਹਾਂ ਤੇ ਮਨਾਉਂਦੇ ਵੀ ਚੜ੍ਹਦੀ ਕਲਾ ਨਾਲ, ਐਵੇਂ ਰੋ ਪਿੱਟ ਕੇ ਨਹੀਂ ਮਨਾਉਂਦੇ, ਉਹਨਾਂ ਨੂੰ ਚੜ੍ਹਦੀ ਕਲਾ ਨਾਲ ਮਨਾਉਂਦੇ ਹਾਂ ਵੀ ਜਿਹੜਾ ਅੱਜ ਦਾ ਸਿੰਘ ਹੈ ਸਾਡਾ, ਉਹਨਾਂ ਦੇ ਵਿੱਚ ਉਹ ਜਜ਼ਬਾ ਆਵੇ, ਜਜ਼ਬਾ ਕਿਸੇ ਇੱਕ ਧਰਮ ਦੇ ਖਿਲਾਫ ਨਾ ਆਵੇ, ਜਿਹੜਾ ਵੀ ਜ਼ੁਲਮ ਕਰਦਾ ਹੈ ਉਸ ਦੇ ਖਿਲਾਫ ਆਵੇ। ਸੋ ਅੱਜ ਜੇ ਅਸੀਂ ਦੇਖੀਏ ਵੀ ਅੱਜ ਜ਼ੁਲਮ ਕੌਣ ਕਰ ਰਿਹਾ, ਅੱਜ ਇੱਕ ਧਰਮ ਦੇ ਲੋਕਾਂ ਨੂੰ, ਮੁਸਲਮਾਨਾਂ ਨੂੰ ਜਾਂ ਈਸਾਈਆਂ ਨੂੰ ਕੌਣ ਦਬਾ ਰਿਹਾ? ਹਿੰਦੂ ਨਹੀਂ ਦਬਾ ਰਿਹਾ, ਉਹਨਾਂ ਦੇ ਨਾਂ ਤੇ ਕੱਟੜ ਜਥੇਬੰਦੀਆਂ ਆਰ ਐਸ ਐਸ ਦੀਆਂ ਦਬਾ ਰਹੀਆਂ ਨੇ। ਅੱਜ ਦੀ ਲੜਾਈ ਤਾਂ ਸਗੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਇਸ ਗੱਲ ਲਈ ਯਾਦ ਕੀਤੀ ਜਾਣੀ ਚਾਹੀਦੀ ਹੈ ਵੀ ਜਿਹੜੇ ਆਹ ਕਰ ਰਹੇ ਆ ਨਾ, ਇਹਨਾਂ ਦਾ ਖੁਰਾ ਖੋਜ ਮਿਟਾਉਣਾ, ਇਹਨਾਂ ਦੀ ਵਿਚਾਰਧਾਰਾ ਦਾ। ਕੋਈ ਬੰਦਿਆਂ ਨਾਲ ਨਹੀਂ ਸਾਨੂੰ ਨਿੱਜੀ ਲੜਾਈ ਨਹੀਂ ਹੈ, ਇਸ ਵਿਚਾਰਾਂ ਦਾ ਸਰਵਨਾਸ਼ ਕਰਨਾ ਹੈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ, ਪੰਜ ਪਿਆਰਿਆਂ ਦੇ ਜਿਹੜੇ ਤਿੰਨ ਪਿਆਰੇ ਸ਼ਹੀਦ ਹੋ ਗਏ ਉਹਨਾਂ ਤੋਂ, ਮਾਤਾ ਗੁਜਰੀ ਜੀ ਤੋਂ, ਇਹ ਸਮੁੱਚੀ ਜਿਹੜੀ ਹੈਗੀ ਹੈ ਇਸ ਤੋਂ ਅਸੀਂ ਜਿਹੜਾ ਹੈ ਉਹ ਇਸ ਜਿਹੜਾ ਅੱਜ ਦਾ ਜ਼ੁਲਮ ਹੈ ਉਹਦੇ ਵਿਰੁੱਧ ਡਟ ਕੇ ਖੜ੍ਹਨਾ ਹੈ। ਸੋ ਅਸੀਂ ਸਮਝਦੇ ਹਾਂ ਵੀ ਜਿਹੜਾ ਇਹ ਵੀਰ ਬਾਲ ਦਿਵਸ ਹੈ ਇਹ ਬਿਲਕੁਲ ਹੀ ਸਾਡੇ ਸਾਹਿਬਜ਼ਾਦਿਆਂ ਦੀ ਜਾਂ ਇਹ ਸ਼ਹਾਦਤ ਦੀਆਂ ਜਿਹੜੀਆਂ ਲੜੀਆਂ ਨੇ ਸਮੁੱਚੀਆਂ, ਇਹਨਾਂ ਦੀ ਭਾਵਨਾ ਦੇ ਬਿਲਕੁਲ ਉਲਟ ਹੈ, ਬਲਕਿ ਮੰਦ ਭਾਵਨਾ ਨਾਲ ਕੀਤਾ ਗਿਆ ਹੈਗਾ। ਅਸੀਂ ਸਮਝਦੇ ਹਾਂ ਵੀ ਇਹ ਬੰਦ ਹੋਣਾ ਚਾਹੀਦਾ।
ਬਹੁਤ ਸ਼ੁਕਰੀਆ ਜੀ ਤੁਹਾਡਾ। ਅਸੀਂ ਸਮੁੱਚੀਆਂ ਸ਼ਹਾਦਤਾਂ ਨੂੰ ਸਲਾਮ ਕਹਿੰਦੇ ਹਾਂ, ਯਾਦ ਕਰਦੇ ਹਾਂ ਉਹਨਾਂ ਸ਼ਹਾਦਤਾਂ ਨੂੰ ਸਾਰੀਆਂ ਨੂੰ ਹੀ, ਤੇ ਇੱਥੇ ਨਾਲ ਹੀ ਸੱਦਾ ਦੇਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਦੇਸ਼ ਦੇ ਹਾਕਮ ਜਿਸ ਢੰਗ ਦੇ ਨਾਲ ਦਖਲਅੰਦਾਜ਼ੀ ਕਰ ਰਹੇ ਆ, ਉਹਨੂੰ ਵੀ ਪਛਾਣਨ ਦੀ ਬਹੁਤ ਵੱਡੀ ਲੋੜ ਹੈ।
ਜੀ।
ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਗਿੱਲ ਸਾਹਿਬ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।